ਸਵਾਤੀ ਰਸੋਈ ਵਿੱਚ ਚਾਹ ਬਣਾ ਰਹੀ ਸੀ। ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਉਸਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਅਣਜਾਣ ਆਦਮੀ ਖੜ੍ਹਾ ਸੀ। ਉਸਨੇ ਪੁੱਛਿਆ, "ਸ਼ਰਮਾ ਜੀ ਦਾ ਘਰ ਕਿਹੜਾ ਹੈ?" ਸਵਾਤੀ ਨੇ ਹੌਲੀ ਜਿਹੀ ਕਿਹਾ, "ਸ਼ਰਮਾ ਜੀ ਦਾ ਘਰ ਦੋ ਘਰ ਪਰੇ ਹੈ।" ਉਹ ਆਦਮੀ thank you ਕਹਿ ਕੇ ਚੱਲ ਗਿਆ। ਤਦੇ ਹੀ ਉਸਦੀ ਨਨਾਣ ਪਿੱਛੋਂ ਆ ਕੇ ਉਸਦੇ ਵਾਲ ਖਿੱਚਦਿਆਂ ਕਿਹਾ, "ਭਾਬੀ, ਇੱਥੇ ਬਾਹਰਲੇ ਮਰਦਾਂ ਨਾਲ ਨੈਣ ਮਟੱਕਾ ਕਰ ਰਹੀ ਏਂ? ਚੁੱਪਚਾਪ ਰਸੋਈ ਵਿੱਚ ਜਾ ਕੇ ਆਪਣਾ ਕੰਮ ਕਰੋ। ਤੁਹਾਡਾ ਕਿਰਦਾਰ ਕਿਹੋ ਜਿਹਾ ਹੈ ਜੋ ਅਜਿਹੇ ਪਰਾਏ ਮਰਦਾਂ ਨਾਲ ਗੱਲਾਂ ਕਰਦੇ ਹੋ? ਆਉਣ ਦਿਓ ਮੇਰੇ ਭਰਾ ਨੂੰ, ਉਹ ਤੁਹਾਡੀ ਕੁੱਟਮਾਰ ਕਰਨਗੇ, ਫਿਰ ਸਮਝ ਆਵੇਗੀ।" ਸਵਾਤੀ ਹੈਰਾਨ ਰਹਿ ਗਈ ਅਤੇ ਬੋਲੀ, "ਦੀਦੀ, ਤੁਸੀਂ ਇਹ ਕੀ ਬੋਲ ਰਹੇ ਹੋ? ਉਹ ਆਦਮੀ ਤਾਂ ਸਿਰਫ਼ ਸ਼ਰਮਾ ਜੀ ਦੇ ਘਰ ਦਾ ਪਤਾ ਪੁੱਛ ਰਿਹਾ ਸੀ।" ਨਨਾਣ ਨੇ ਉਸਨੂੰ ਇੱਕ ਜ਼ੋਰਦਾਰ ਥੱਪੜ ਮਾਰਦਿਆਂ ਕਿਹਾ, "ਪਾਪਾ ਕਿੱਥੇ ਹਨ? ਦੇਖੋ ਭਾਬੀ ਮੇਰੇ ਨਾਲ ਜ਼ੁਬਾਨ ਲੜਾ ਰਹੀ ਹੈ।" ਉਸਦੇ ਸਹੁਰਾ ਜੀ ਗੁੱਸੇ ਵਿੱਚ ਆ ਕੇ ਬੋਲੇ, "ਸਵਾਤੀ, ਤੂੰ ਮੇਰੀ ਧੀ ਨੂੰ ਕੀ ਕਿਹਾ?" ਸਵਾਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਿਹਾ, "ਪਾਪਾ ਜੀ, ਮੈਂ ਦੀਦੀ ਨੂੰ ਕੁਝ ਨਹੀਂ ਕਿਹਾ।" ਤਦੇ ਉਸਦੀ ਸੱਸ ਵੀ ਉੱਥੇ ਪਹੁੰਚ ਗਈ ਅਤੇ ਗੁੱਸੇ ਵਿੱਚ ਬੋਲੀ, "ਜਦੋਂ ਤੋਂ ਤੂੰ ਇਸ ਘਰ ਵਿੱਚ ਆਈ ਹੈਂ, ਰੋਜ਼ ਕੋਈ ਨਾ ਕੋਈ ਤਮਾਸ਼ਾ ਹੁੰਦਾ ਰਹਿੰਦਾ ਏ। ਮੈਂ ਤੈਨੂੰ ਇੱਥੇ ਸਿਰਫ਼ ਘਰ ਸੰਭਾਲਣ ਲਈ ਲਿਆਈ ਹਾਂ, ਮੂੰਹ ਚਲਾਉਣ ਲਈ ਨਹੀਂ। ਚੁੱਪਚਾਪ ਰਸੋਈ ਵਿੱਚ ਜਾ ਕੇ ਆਪਣਾ ਕੰਮ ਕਰ।" ਸਵਾਤੀ ਰੋਂਦੀ ਹੋਈ ਰਸੋਈ ਵਿੱਚ ਚੱਲ ਗਈ ਅਤੇ ਸੋਚਣ ਲੱਗੀ, ਮੇਰੀ ਗਲਤੀ ਕੀ ਹੈ? ਸਵਾਤੀ ਦੇ ਪਿਤਾ ਜੀ ਨੂੰ ਦਿਲ ਦੀ ਬਿਮਾਰੀ ਸੀ। ਉਹਨਾਂ ਨੇ ਬਹੁਤ ਪਿਆਰ ਨਾਲ ਆਪਣੀ ਧੀ ਨੂੰ ਵਿਦਾ ਕੀਤਾ ਸੀ, ਪਰ ਦੋ ਦਿਨ ਬਾਅਦ ਹੀ ਉਹ ਸਵਰਗ ਸਿਧਾਰ ਗਏ। ਸਵਾਤੀ ਪਹਿਲਾਂ ਹੀ ਬਹੁਤ ਦੁਖੀ ਸੀ, ਕਿਉਂਕਿ ਮਾਇਕੇ ਵਿੱਚ ਹੁਣ ਸਿਰਫ਼ ਉਸਦਾ ਭਰਾ ਮੋਹਨ ਸੀ। ਉਹ ਸਹੁਰੇ ਪਰਿਵਾਰ ਦੇ ਦੁਰਵਿਵਹਾਰ ਬਾਰੇ ਮੋਹਨ ਨੂੰ ਕੁਝ ਨਹੀਂ ਦੱਸਣਾ ਚਾਹੁੰਦੀ ਸੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਭਰਾ ਪਹਿਲਾਂ ਹੀ ਇਕੱਲਾ ਸਭ ਸੰਭਾਲ ਰਿਹਾ ਹੈ। ਉਸਦੇ ਦੁੱਖ ਸੁਣ ਕੇ ਉਹ ਹੋਰ ਪਰੇਸ਼ਾਨ ਹੋ ਜਾਵੇਗਾ। ਇਸ ਲਈ ਉਹ ਸਹੁਰੇ ਪਰਿਵਾਰ ਦੇ ਅੱਤਿਆਚਾਰ ਚੁੱਪਚਾਪ ਸਹਿੰਦੀ ਰਹੀ। ਉਸਦੇ ਵਿਆਹ ਨੂੰ ਦੋ ਮਹੀਨੇ ਹੋ ਚੁੱਕੇ ਸਨ, ਪਰ ਘਰ ਵਿੱਚ ਕੋਈ ਵੀ ਉਸ ਨਾਲ ਚੰਗਾ ਵਿਵਹਾਰ ਨਹੀਂ ਕਰਦਾ ਸੀ। ਲੱਗਦਾ ਸੀ ਜਿਵੇਂ ਪਰਿਵਾਰ ਵਾਲੇ ਉਸਨੂੰ ਸਿਰਫ਼ ਨੌਕਰਾਣੀ ਬਣਾ ਕੇ ਲਿਆਏ ਹੋਣ। ਉਸਦਾ ਪਤੀ ਵਿਕਰਮ ਵੀ ਹਰ ਵੇਲੇ ਉਸਨੂੰ ਡਾਂਟਦਾ ਰਹਿੰਦਾ ਸੀ। ਛੋਟੀ-ਛੋਟੀ ਗਲਤੀ 'ਤੇ ਉਸਨੂੰ ਕੋਸਦਾ ਰਹਿੰਦਾ।
ਕਈ ਵਾਰ ਉਹ ਉਸਦੇ ਰੂਪ-ਰੰਗ ਅਤੇ ਕੱਦ-ਕਾਠੀ ਨੂੰ ਲੈ ਕੇ ਤਾਅਨੇ ਮਾਰਦਾ। ਸਵਾਤੀ ਸੋਚ ਵਿੱਚ ਪੈ ਜਾਂਦੀ, ਜੇ ਮੈਂ ਇਹਨਾਂ ਨੂੰ ਪਸੰਦ ਹੀ ਨਹੀਂ ਸੀ ਤਾਂ ਇਹਨਾਂ ਨੇ ਮੇਰੇ ਨਾਲ ਵਿਆਹ ਕਿਉਂ ਕੀਤਾ? ਇੱਕ ਦਿਨ ਉਸਨੂੰ ਸੱਚ ਪਤਾ ਲੱਗ ਗਿਆ। ਵਿਕਰਮ ਘਰ ਵਾਲਿਆਂ ਨਾਲ ਗੱਲਬਾਤ ਕਰਦਾ ਹੋਇਆ ਕਹਿ ਰਿਹਾ ਸੀ, "ਮੈਂ ਸੋਚਿਆ ਸੀ ਕਿ ਜ਼ਿਆਦਾ ਸੁੰਦਰ ਪਤਨੀ ਨਹੀਂ ਹੋਵੇਗੀ ਤਾਂ ਉਸਦਾ ਕਰੈਕਟਰ ਠੀਕ ਹੋਵੇਗਾ, ਪਰ ਇਸਦਾ ਤਾਂ ਕਰੈਕਟਰ ਵੀ ਖ਼ਰਾਬ ਹੈ। ਇਹ ਤਾਂ ਪਰਾਏ ਮਰਦਾਂ ਨਾਲ ਗੱਲਬਾਤ ਕਰਦੀ ਰਹਿੰਦੀ ਹੈ।" ਸਵਾਤੀ ਸਮਝ ਗਈ ਕਿ ਇਹ ਅੱਗ ਉਸਦੀ ਨਨਾਣ ਨੇ ਲਗਾਈ ਸੀ। ਘਰ ਵਿੱਚ ਕੋਈ ਵੀ ਅਜਿਹਾ ਨਹੀਂ ਸੀ ਜੋ ਉਸਦਾ ਸਾਥ ਦੇਵੇ। ਸਾਰੇ ਜਾਣੇ ਜਿਵੇਂ ਉਸਦੇ ਵਿਰੁੱਧ ਖੜ੍ਹੇ ਸੀ। ਉਹ ਸਭ ਦੇ ਤਾਅਨਿਆਂ ਅਤੇ ਡਾਂਟ-ਫਟਕਾਰ ਵਿੱਚ ਆਪਣੇ ਸਵੈਮਾਨ ਨੂੰ ਪਲ-ਪਲ ਟੁੱਟਦਾ ਵੇਖਦੀ ਰਹਿੰਦੀ। ਹਰ ਸਵੇਰੇ ਉਹ ਡਰ ਦੇ ਸਾਏ ਵਿੱਚ ਰਸੋਈ ਵਿੱਚ ਜਾਂਦੀ ਕਿ ਕਿਤੇ ਕੋਈ ਗ਼ਲਤੀ ਨਾ ਹੋ ਜਾਵੇ। ਪਰ ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੇ ਖਾਣੇ ਤੱਕ ਉਸਦੇ ਹਰ ਕੰਮ ਵਿੱਚ ਸਿਰਫ਼ ਕਮੀਆਂ ਹੀ ਕੱਢੀਆਂ ਜਾਂਦੀਆਂ। ਇੱਕ ਦਿਨ ਉਸਦੀ ਸਿਹਤ ਠੀਕ ਨਹੀਂ ਸੀ, ਫਿਰ ਵੀ ਉਸਨੇ ਕਿਸੇ ਤਰ੍ਹਾਂ ਡਿਨਰ ਤਿਆਰ ਕੀਤਾ। ਸਭ ਨੂੰ ਖਾਣਾ ਖਵਾਉਣ ਤੋਂ ਬਾਅਦ ਉਸਦੀ ਕਮਰ ਅਤੇ ਪੇਟ ਵਿੱਚ ਬਹੁਤ ਦਰਦ ਸੀ। ਉਸਨੂੰ ਖਾਣਾ ਖਾਣ ਦਾ ਵੀ ਮਨ ਨਹੀਂ ਸੀ, ਸੋ ਉਹ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਈ। ਵਿਕਰਮ ਹਜੇ ਆਫ਼ਿਸ ਤੋਂ ਨਹੀਂ ਆਇਆ ਸੀ। ਥੋੜ੍ਹੀ ਦੇਰ ਬਾਅਦ ਸੱਸ ਨੇ ਆਵਾਜ਼ ਮਾਰੀ, "ਸਵਾਤੀ, ਜ਼ਰਾ ਇੱਧਰ ਤਾਂ ਆ।" ਸਵਾਤੀ ਹੌਲੀ ਜਿਹੀ ਬਾਹਰ ਆਈ। ਸੱਸ ਨੇ ਕਿਹਾ, "ਤੂੰ ਸਿੰਕ ਵਿੱਚ ਗੰਦੇ ਬਰਤਨ ਇੰਜ ਹੀ ਛੱਡ ਦਿੱਤੇ, ਬਰਤਨ ਕੌਣ ਧੋਵੇਗਾ?" ਸਵਾਤੀ ਨੇ ਹੌਲੀ ਜਿਹੀ ਕਿਹਾ, "ਮੰਮੀ ਜੀ, ਅੱਜ ਮੇਰੀ ਕਮਰ ਅਤੇ ਪੇਟ ਵਿੱਚ ਬਹੁਤ ਦਰਦ ਹੈ। ਬਰਤਨ ਮੈਂ ਸਵੇਰੇ ਧੋ ਦੇਵਾਂਗੀ।" ਸੱਸ ਗੁੱਸੇ ਵਿੱਚ ਬੋਲੀ, "ਬਰਤਨ ਤੈਨੂੰ ਹੁਣੇ ਧੋਣੇ ਪੈਣਗੇ। ਗੰਦੇ ਬਰਤਨ ਰਸੋਈ ਵਿੱਚ ਰੱਖ ਕੇ ਅਸੀਂ ਰਸੋਈ ਨੂੰ ਅਪਵਿੱਤਰ ਨਹੀਂ ਕਰ ਸਕਦੇ।" ਸਵਾਤੀ ਨੇ ਗਿੜਗਿੜਾਉਂਦਿਆਂ ਕਿਹਾ, "ਪਲੀਜ਼ ਮੰਮੀ ਜੀ, ਅੱਜ ਮੇਰੀ ਸਿਹਤ ਠੀਕ ਨਹੀਂ ਹੈ।" ਪਰ ਸੱਸ ਨੇ ਉਸ ਉੱਤੇ ਥੱਪੜਾਂ ਦੀ ਬੁਛਾੜ ਕਰ ਦਿੱਤੀ ਅਤੇ ਕਿਹਾ, "ਮੇਰੀ ਗੱਲ ਕੱਟਣ ਦੀ ਤੇਰੀ ਹਿੰਮਤ ਕਿੱਦਾਂ ਹੋਈ?" ਸਵਾਤੀ ਦਰਦ ਨਾਲ ਵਿਲਕਦੀ ਹੋਈ ਬੋਲੀ, "ਮੰਮੀ ਜੀ, ਤੁਸੀਂ ਮੈਨੂੰ ਮਾਰਦੇ ਹੋ, ਮੇਰਾ ਵੀ ਸਵੈਮਾਨ ਹੈ।" ਸਹੁਰਾ ਜੀ ਗੁੱਸੇ ਵਿੱਚ ਬੋਲੇ, "ਸਵਾਤੀ, ਅਸੀਂ ਤੈਨੂੰ ਇੱਥੇ ਘਰ ਦਾ ਕੰਮ ਕਰਨ ਲਈ ਲਿਆਏ ਹਾਂ। ਤੂੰ ਇਸ ਤਰ੍ਹਾਂ ਇਨਕਾਰ ਨਹੀਂ ਕਰ ਸਕਦੀ। ਆਪਣੇ ਸਵੈਮਾਨ ਦਾ ਰੋਣਾ ਸਾਡੇ ਸਾਹਮਣੇ ਨਾ ਰੋ।" ਤਦੇ ਵਿਕਰਮ ਵੀ ਉੱਥੇ ਪਹੁੰਚ ਗਿਆ। ਸੱਸ ਨੇ ਸ਼ਿਕਾਇਤ ਕੀਤੀ, "ਬੇਟਾ, ਮੇਰੀ ਪਿਟਾਈ ਨਾਲ ਇਸਦਾ ਮਨ ਨਹੀਂ ਭਰਿਆ। ਇਹ ਗੰਦੇ ਬਰਤਨ ਛੱਡ ਕੇ ਸੌਣ ਕਿਵੇਂ ਚੱਲ ਗਈ?"
ਹੁਣ ਤੂੰ ਹੀ ਇਸਦੀ ਅਕਲ ਠੀਕ ਕਰ।" ਵਿਕਰਮ ਨੇ ਸਵਾਤੀ ਨੂੰ ਖਿੱਚ ਕੇ ਕਮਰੇ ਵਿੱਚ ਲੈ ਗਿਆ। ਸਵਾਤੀ ਦੇ ਪੇਟ ਵਿੱਚ ਭਿਆਨਕ ਦਰਦ ਸੀ, ਪਰ ਵਿਕਰਮ ਨੇ ਉਸਨੂੰ ਬਿਸਤਰ 'ਤੇ ਸੁੱਟ ਕੇ ਉਸ ਦੇ ਦੁਪੱਟੇ ਨਾਲ ਹੱਥ ਬੰਨ੍ਹਣੇ ਸ਼ੁਰੂ ਕਰ ਦਿੱਤੇ। ਸਵਾਤੀ ਬਿਲਕ ਉੱਠੀ, "ਪਲੀਜ਼ ਮੈਨੂੰ ਛੱਡ ਦਿਓ, ਮੈਨੂੰ ਬਹੁਤ ਦਰਦ ਹੋ ਰਿਹਾ ਹੈ।" ਪਰ ਵਿਕਰਮ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਸੀ। ਸਵਾਤੀ ਛਿਟਕ ਕੇ ਬਿਸਤਰੇ ਤੋਂ ਉਤਰੀ ਅਤੇ ਘਰੋਂ ਬਾਹਰ ਵੱਲ ਦੌੜੀ। ਸੱਸ ਨੇ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸਵਾਤੀ ਨੇ ਉਸਨੂੰ ਧੱਕਾ ਮਾਰ ਕੇ ਹਟਾਇਆ ਅਤੇ ਭੱਜ ਕੇ ਬਾਹਰ ਨਿਕਲ ਗਈ। ਬਾਹਰ ਜਾ ਕੇ ਉਸਨੇ ਗੁਆਂਢੀਆਂ ਦੇ ਘਰ ਮਦਦ ਮੰਗੀ ਅਤੇ ਆਪਣੇ ਭਰਾ ਮੋਹਨ ਨੂੰ ਫ਼ੋਨ ਕੀਤਾ। ਮੋਹਨ ਅਗਲੀ ਸਵੇਰ ਤੱਕ ਪਹੁੰਚ ਗਿਆ। ਸਵਾਤੀ ਸਾਰੀ ਰਾਤ ਗੁਆਂਢੀਆਂ ਦੇ ਘਰ ਹੀ ਰਹੀ। ਸਵੇਰੇ ਮੋਹਨ ਨੇ ਸਹੁਰੇ ਪਰਿਵਾਰ ਨੂੰ ਖੂਬ ਖਰੀਆਂ-ਖੋਟੀਆਂ ਸੁਣਾਈਆਂ ਅਤੇ ਸਵਾਤੀ ਨੂੰ ਵਾਪਸ ਲੈ ਗਿਆ। ਕੁਝ ਰਿਸ਼ਤੇਦਾਰਾਂ ਨੇ ਸਮਝਾਇਆ ਕਿ ਇਸ ਤਰ੍ਹਾਂ ਭੈਣ ਦਾ ਘਰ ਨਹੀਂ ਤੋੜਦੇ, ਪਰ ਮੋਹਨ ਸਮਝ ਗਿਆ ਸੀ ਕਿ ਇਹ ਪਰਿਵਾਰ ਸਵਾਤੀ ਲਈ ਠੀਕ ਨਹੀਂ ਹੈ। ਉਸਨੇ ਆਪਣੀ ਭੈਣ ਦਾ ਸਾਥ ਦਿੱਤਾ ਅਤੇ ਕਿਹਾ, "ਮੇਰੀ ਭੈਣ ਕੋਈ ਬੋਝ ਨਹੀਂ ਹੈ ਜੋ ਮੈਂ ਉਸਨੂੰ ਰੋਣ ਅਤੇ ਤੜਫਣ ਲਈ ਸਹੁਰੇ ਘਰ ਛੱਡ ਦਿਆਂ।" ਸਮਾਂ ਬੀਤਦਾ ਗਿਆ। ਸਵਾਤੀ ਨੇ ਮੁੜ ਪੜ੍ਹਾਈ ਸ਼ੁਰੂ ਕੀਤੀ ਅਤੇ ਮੋਹਨ ਦੇ ਕਹਿਣ 'ਤੇ ਤਲਾਕ ਦੀ ਪ੍ਰਕਿਰਿਆ ਵੀ ਸ਼ੁਰੂ ਕਰਵਾਈ। ਇੱਕ ਸਾਲ ਦੇ ਅੰਦਰ ਉਸਦਾ ਤਲਾਕ ਹੋ ਗਿਆ। ਉਹ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਸੀ। ਕੁਝ ਸਾਲਾਂ ਬਾਅਦ ਖ਼ਬਰ ਮਿਲੀ ਕਿ ਸਵਾਤੀ ਦੀ ਨਨਾਣ ਦਾ ਵਿਆਹ ਹੋਇਆ, ਪਰ ਉਸਦੇ ਸਹੁਰੇ ਘਰ ਵਿੱਚ ਬਹੁਤ ਹੰਗਾਮਾ ਹੋਇਆ। ਉਸਦੀ ਨਨਾਣ ਦੇ ਦੋ-ਤਿੰਨ ਬੁਆਏਫ੍ਰੈਂਡਜ਼ ਨੇ ਸਹੁਰੇ ਘਰ ਜਾ ਕੇ ਵੀਡੀਓ ਅਤੇ ਫੋਟੋਆਂ ਦਿਖਾਉਂਦਿਆਂ ਸਭ ਨੂੰ ਉਸਦੀ ਸੱਚਾਈ ਦੱਸ ਦਿੱਤੀ। ਜਿਸ ਨਨਾਣ ਨੇ ਸਵਾਤੀ ਦੇ ਕਰੈਕਟਰ 'ਤੇ ਉਂਗਲ ਚੱਕੀ ਸੀ, ਅੱਜ ਉਹ ਖੁਦ ਕਿਸੇ ਨਾਲ ਅੱਖ ਨਹੀਂ ਮਿਲਾ ਸਕਦੀ ਸੀ। ਇਸੇ ਦੌਰਾਨ ਵਿਕਰਮ ਨੂੰ ਪੁਲਿਸ ਨੇ ਆਫ਼ਿਸ ਦਾ ਡਾਟਾ ਚੋਰੀ ਕਰਕੇ ਵੇਚਣ ਦੇ ਦੋਸ਼ ਵਿੱਚ ਗ੍ਰਿਫ਼ਤਾਰ ਕਰ ਲਿਆ। ਸਹੁਰਾ ਜੀ ਨੂੰ ਸਦਮੇ ਨਾਲ ਦਿਲ ਦੀ ਬਿਮਾਰੀ ਹੋ ਗਈ। ਸੱਸ ਦੇ ਕਾਲੀ ਵਿੱਦਿਆ ਕਰਨ ਦੀਆਂ ਅਫ਼ਵਾਹਾਂ ਨੇ ਪਰਿਵਾਰ ਨੂੰ ਇਕੱਲਾ ਕਰ ਦਿੱਤਾ। ਸਵਾਤੀ ਅਤੇ ਮੋਹਨ ਨੂੰ ਸਮੇਂ-ਸਮੇਂ ਸਹੁਰੇ ਪਰਿਵਾਰ ਦੀ ਦੁਰਗਤੀ ਦੀਆਂ ਖ਼ਬਰਾਂ ਮਿਲਦੀਆਂ ਰਹਿੰਦੀਆਂ। ਇੱਕ ਦਿਨ ਮੋਹਨ ਨੇ ਦੱਸਿਆ ਕਿ ਉਸਦੇ ਦੋਸਤ ਦਾ ਚਚੇਰਾ ਭਰਾ ਪ੍ਰਭਾਤ ਸਵਾਤੀ ਨੂੰ ਪਹਿਲਾਂ ਤੋਂ ਹੀ ਪਸੰਦ ਕਰਦਾ ਸੀ। ਸਵਾਤੀ ਨੇ ਮੋਹਨ ਦੇ ਫ਼ੈਸਲੇ ਨੂੰ ਮੰਨ ਲਿਆ। ਜਲਦੀ ਹੀ ਪ੍ਰਭਾਤ ਨਾਲ ਉਸਦਾ ਵਿਆਹ ਹੋ ਗਿਆ।
ਪ੍ਰਭਾਤ ਦੀ ਮਾਂ ਕਮਲਾ ਜੀ ਸਵਾਤੀ ਨੂੰ ਧੀ ਵਾਂਗ ਪਿਆਰ ਕਰਦੀ ਸੀ। ਸਵਾਤੀ ਨੂੰ ਆਪਣੀ ਸੱਸ ਦਾ ਇਹ ਪਿਆਰ ਦੇਖ ਕੇ ਹੈਰਾਨੀ ਹੋਈ। ਪ੍ਰਭਾਤ ਨੇ ਸਵਾਤੀ ਨੂੰ ਸਵੈ-ਨਿਰਭਰ ਬਣਨ ਦੀ ਸਲਾਹ ਦਿੱਤੀ। ਦੋਹਾਂ ਨੇ ਮਿਲ ਕੇ ਇੱਕ ਪਲੇ ਗਰੁੱਪ ਸ਼ੁਰੂ ਕੀਤਾ, ਜਿਸਦਾ ਕੰਮ ਸਵਾਤੀ ਨੂੰ ਸੌਂਪ ਦਿੱਤਾ ਗਿਆ। ਸਵਾਤੀ ਹੁਣ ਬਹੁਤ ਖੁਸ਼ ਸੀ। ਉਸਦੀ ਸੱਸ ਉਸ ਲਈ ਸਵੇਰੇ ਨਾਸ਼ਤਾ ਅਤੇ ਟਿਫਨ ਤਿਆਰ ਕਰਦੀ। ਸਵਾਤੀ ਆਪਣੇ ਜੀਵਨ ਦੇ ਸੁਖਦ ਬਦਲਾਵ ਲਈ ਆਪਣੇ ਭਰਾ ਮੋਹਨ ਦੀ ਸ਼ੁਕਰਗੁਜ਼ਾਰ ਸੀ। ਜਿਨ੍ਹਾਂ ਨੇ ਸਵਾਤੀ ਨੂੰ ਦੁਖੀ ਕੀਤਾ ਸੀ, ਉਨ੍ਹਾਂ ਨੂੰ ਕੁਦਰਤ ਨੇ ਸਜ਼ਾ ਦਿੱਤੀ। ਮੋਹਨ ਨੂੰ ਵੀ ਲੱਗਦਾ ਸੀ ਕਿ ਕੁਦਰਤ ਨੇ ਆਪਣਾ ਇਨਸਾਫ਼ ਕੀਤਾ। ਬਹੁਤ ਸਾਰੀਆਂ ਕੁੜੀਆਂ ਸਹੁਰੇ ਪਰਿਵਾਰ ਦੇ ਅੱਤਿਆਚਾਰ ਕਾਰਨ ਜਾਨ ਦੇ ਦਿੰਦੀਆਂ ਹਨ। ਪਰ ਅਜਿਹਾ ਨਹੀਂ ਕਰਨਾ ਚਾਹੀਦਾ। ਜੋ ਗਲਤ ਕਰਦਾ ਹੈ, ਸਜ਼ਾ ਉਸਨੂੰ ਮਿਲਣੀ ਚਾਹੀਦੀ ਹੈ। ਜੇ ਸਹੁਰੇ ਘਰ ਵਿੱਚ ਕਿਸੇ ਨਾਲ ਗਲਤ ਹੋ ਰਿਹਾ ਹੈ ਤਾਂ ਉਸਨੂੰ ਉਹਨਾਂ ਦੇ ਵਿਰੁੱਧ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ। ਜ਼ਿੰਦਗੀ ਨੂੰ ਇੱਕ ਮੌਕਾ ਦੇਣਾ ਚਾਹੀਦਾ ਅਤੇ ਮੁਸ਼ਕਲ ਹਾਲਾਤਾਂ ਵਿੱਚੋਂ ਨਿਕਲ ਕੇ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣੀ ਚਾਹੀਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।